ਪ੍ਰਦੀਪ ਜੀ, ਇਹ ਸੂਟ ਆਇਆ ਭਾਜੀ, ਸੂਟ ਲਹਿੰਗੇ ਦੇ ਨਾਲ ਸੂਟ ਆਇਆ ਭਾਜੀ ਇਹ।
ਨਹੀਂ, ਇਹ ਸੂਟ ਤਾਂ ਆਇਆ, ਇਹ ਆਪਣੇ ਵੀ ਹਿੱਲੀ ਜਾਂਦਾ ਕਿ ਹਿਲਾਈ ਜਾਂਦਾ ਕੋਈ?
ਭਾਜੀ, ਇਹ ਸੂਟ ਆਇਆ ਹੈ ਲਹਿੰਗੇ ਨਾਲ, ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਲਹਿੰਗਾ ਵੀ ਆਇਆ, ਰੰਗ ਤੁਸੀਂ ਚੈੱਕ ਕਰਾ ਦਿਓ। ਰੇਟ ਇਹਦਾ ਬਹੁਤ ਘੱਟ ਆਇਆ।
ਆਹ ਕੀ ਹੈ?
ਇਹ ਲਹਿੰਗਾ ਆਇਆ ਭਾਜੀ।
ਸਲਵਾਰ ਨਹੀਂ ਹੈ?
ਨਹੀਂ, ਸਲਵਾਰ ਵੀ, ਸੂਟ ਵੀ ਹੈ 5 ਮੀਟਰ, ਨਾਲ ਲਹਿੰਗਾ ਵੀ ਹੈ ਭਾਜੀ, ਜਿਵੇਂ ਬਣਿਆ ਹੋਇਆ ਦੇਖੋ।
ਠੁਮਕਾ।
ਭਾਜੀ, ਡਿਜ਼ਾਈਨ ਬਹੁਤ ਸੋਹਣਾ ਹੈ, ਡਿਜ਼ਾਈਨ ਕਾਫੀ ਹੈ।
ਭਾਜੀ, ਠੁਮਕਾ ਮਾਰੀ ਜਾਂਦਾ।
ਇਹ ਸੂਟ ਵੀ ਬਹੁਤ ਸੋਹਣਾ ਹੈ।
ਭਾਜੀ, ਵਿਆਹ 'ਚ ਤੁਸੀਂ ਪਾ ਕੇ ਐਸੇ ਤਰ੍ਹਾਂ ਠੁਮਕੇ ਲਾਉਣੇ ਆ।
ਗੱਲ ਨੋਟ ਕਰ ਲਓ ਛੋਟੇ ਵੀਰ ਦੀ, ਐ ਠੁਮਕੇ ਲਾਣੇ ਵੀਰੇ, ਐ ਠੁਮਕੇ ਵਾਲਾ ਸੂਟ ਹੈ, ਘੱਗਰੇ ਨਾਲ 5 ਮੀਟਰ ਸੂਟ ਹੈ, ਉਹ ਵੀ ਹੈਂਡ ਵਰਕ ਦਾ। ਭਾਜੀ, ਕੀ ਰੇਟ ਹੈ?
ਇਹ ਮਿਲਣ ਜਾ ਰਿਹਾ ਜੀ ਹੁਣ ਤੁਹਾਨੂੰ 7200 ਦੀ ਰੇਂਜ 'ਚ, ਗੋਠੀ ਵਾਲੇ ਲੈ ਕੇ ਆਏ ਨੇ ਸੂਟ ਦੇ ਨਾਲ ਲਹਿੰਗਾ।
ਲਹਿੰਗਾ ਸੂਟ ਆ ਗਿਆ ਵੀਰੇ, ਨੀਚੇ ਘੱਗਰਾ ਹੈ।
ਇਹ ਨਹੀਂ ਪੈਣਾ ਮਹਿੰਗਾ, ਲਹਿੰਗਾ ਸਾਰਿਆਂ ਨਾਲੋਂ ਸਸਤਾ ਪੈਣਾ ਤੁਹਾਨੂੰ। ਲਹਿੰਗਾ ਸੂਟ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨਾਂ ਦੇ ਨਾਲ।
ਯਾਨੀ ਕਿ ਅੱਧੇ ਰੇਟ।
ਅੱਧੇ ਤੋਂ ਵੀ ਅੱਧੇ ਕਰਤੇ।
ਨਹੀਂ ਭਾਈ, ਇਹ ਹਿੱਲ ਕਿਉਂ ਰਿਹਾ?
ਭਾਜੀ, ਲਹਿੰਗਾ ਚੀਜ਼ ਹੀ ਇਹੋ ਜੀ, ਜਿਹੜਾ ਪਾ ਲੇ ਹਿੱਲਣ ਲੱਗ ਜਾਂਦਾ ਜੀ।
ਜਿਹੜਾ ਗਿਣ ਕੇ ਭੰਗੜੇ 'ਚ ਬਾਹਰੋਂ ਹਿੱਲੇਗਾ, ਨੱਚੇਗਾ, ਗਾਏਗਾ, ਅੱਧੇ ਰੇਟ ਲੈ ਜਾਏਗਾ, ਅੱਧੇ ਰੇਟ ਲੈ ਜਾਏਗਾ ਭਾਜੀ।
ਮੈਂ ਕਿਹਾ ਸਿਰੇ ਚੀਜ਼ ਹੈ, ਸਿਰੇ ਦੀ।
ਚੈੱਕ ਕਰੋ ਭਾਜੀ, ਰੇਟ ਦਿਖਾ ਭਾਜੀ।
ਭਾਜੀ, ਰੇਟ ਤੁਹਾਨੂੰ ਮੈਂ ਇੱਕ ਵਾਰੀ ਫੇਰ ਨਿਗਾਹ ਕਰਾਦਾ, 7200 ਦੀ ਰੇਂਜ ਮਿਲਣ ਜਾ ਰਿਹਾ ਜੀ ਤੁਹਾਨੂੰ ਇਹ ਡਿਜ਼ਾਈਨ।
7200 ਰੁਪਏ ਦਾ ਮਿਲਣ ਜਾ ਰਿਹਾ ਵੀਰੇ ਲਹਿੰਗਾ।
ਲਹਿੰਗਾ।
ਹਾਂਜੀ ਭਾਜੀ।
ਸੂਟ ਭਾਜੀ 5 ਮੀਟਰ ਨਾਲ।
ਹਾਂਜੀ ਭਾਜੀ।
ਤੇ ਭਾਜੀ, ਦੁਪੱਟਾ ਤੁਸੀਂ ਖੋਲੋ।
ਇਹ ਆਹ ਦੁਪੱਟਾ।
ਆਹ ਸੂਟ ਵੀ ਆ ਗਿਆ।
ਇਹ ਰੁਕ ਗਿਆ ਭਾਈ, ਰੁਕ ਗਿਆ, ਉਹ ਰੁਕ ਗਿਆ।
ਭਾਜੀ, ਦੁਪੱਟਾ ਵੀ ਬਹੁਤ ਪਿਆਰਾ ਹੈ।
ਹਿੱਲ ਰਿਹਾ, ਹਿੱਲ ਰਿਹਾ, ਹਿੱਲ ਰਿਹਾ। ਕਲਰ ਨੰਬਰ 1 ਭਾਜੀ, ਇੱਕ।
ਕਲਰ ਨੰਬਰ 2।
2।
ਕਲਰ ਨੰਬਰ 3 ਤੇ ਕਲਰ ਨੰਬਰ 4 ਜੀ।
ਇਹ ਚਾਰ ਕਲਰਾਂ ਸੈੱਟ ਹੈ, ਬਹੁਤ ਹੀ ਘੱਟ ਰੇਟ ਹੈ, ਨੋਟ ਕਰ ਲਓ। ਲਹਿੰਗੇ ਨਾਲ 5 ਮੀਟਰ ਸੂਟ ਹੈ, ਚਿਨੂਨ ਦਾ ਦੁਪੱਟਾ, ਦੁਪੱਟੇ ਦੇ ਵਰਕ ਹੈ।
ਮਿਲਣਾ ਤੁਹਾਨੂੰ ਗੋਠੀ ਵਾਲਿਆਂ ਦੀਆਂ ਹੀ। ਵੀਡੀਓ ਨੂੰ ਕਰ ਦੇਣਾ
ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ।